ਮੈਂ ਏਹਾ ਆਸ ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਗੁਰੂ ਪਿਆਰੇ, ਕਿਸੇ ਸੰਗਤ ਦਾ ਕਿਸੇ ਦਾ ਪ੍ਰੈਕਟੀਕਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ।
ਬਾਪੂ ਜੀ, ਮੇਰਾ ਕੁਐਸਚਨ ਹੈ ਵੀ ਕੂੜ ਦਾ ਰਾਜ ਕੀ ਹੈ, ਜਿਹੜੇ ਪੰਜ ਚੋਰ ਮਨ ਤੇ ਕਰਦੇ ਹਨ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਮ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ ਗੁਰੂ ਪਿਆਰਿਓ, ਜੋ ਕਾਲ ਹੈ, ਸਮਾਂ ਹੈ, ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਇਹ ਜਿਹੜਾ ਕੂੜ ਦਾ ਰਾਜ ਹੈ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਕੂੜ ਕੂੜੇ ਨੇਹੁ ਲੱਗਾ, ਵਿਸਰਿਆ ਕਰਤਾਰ। ਕਿਸ ਨਾਲ ਕੀਚੇ ਦੋਸਤੀ, ਸਭ ਜਗ ਚੱਲਣਹਾਰ। ਕੂੜ ਮਾਖਿਓ ਕੂੜ ਡੋਬੇ ਹੋਰ, ਨਾਨਕ ਬਖਾਨੇ ਬੇਨਤੀ, ਤੁਝ ਬਾਝ ਕੂੜੋ ਕੂੜ। ਤੇਰੇ ਤੋਂ ਬਿਨਾਂ ਸਭ ਝੂਠ ਹੈ। ਤੋ ਨਾਮ ਤੋਂ ਬਿਨਾਂ ਹੋਰ ਗੱਲਾਂ ਸਭ ਝੂਠੀਆਂ, ਸਾਰੀਆਂ ਝੂਠੀਆਂ ਗੱਲਾਂ ਹਨ। ਇਹਦੇ ਵਿੱਚ ਕਿਉਂਕਿ ਜ਼ੀਰੋ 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 ਦੇ ਵਿੱਚ ਜਿਸ ਤਰ੍ਹਾਂ ਕੋਈ ਫਿਗਰ ਨਹੀਂ ਬਣਦੀ, ਕੋਈ ਉਹਦੀ ਕੀਮਤ ਨਹੀਂ ਪੈਂਦੀ, ਇਸ ਤਰ੍ਹਾਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੋ ਵੀ ਅਸੀਂ ਕੰਮ ਕਰਦੇ ਹਾਂ, ਇਹ ਮਾਇਆ ਦਾ ਹੀ ਕੰਮ ਹੈ। ਇਹਦੇ ਵਿੱਚ ਅਸੀਂ ਝੂਠ ਬੋਲੀਏ ਤਾਂ ਵੀ ਸਜ਼ਾ ਹੈ, ਨਿੰਦਾ ਕਰੀਏ ਤਾਂ ਵੀ ਸਜ਼ਾ ਹੈ, ਦਵੈਸ਼ ਈਰਖਾ ਰੱਖੀਏ ਤਾਂ ਵੀ ਸਜ਼ਾ ਹੈ। ਤੋ ਇਹ ਕੂੜ ਦਾ ਜਿਹੜਾ ਰਾਜ ਹੈ, ਤੋ ਇਹਦੇ ਵਿੱਚ ਪਰਜਾ ਵੀ, ਜਦੋਂ ਰਾਜਾ ਵੀ ਕੂੜ ਹੈ ਤੇ ਪਰਜਾ ਵੀ ਕੂੜੀ ਹੋ ਜਾਏਗੀ। ਤੋ ਇਸ ਕਰਕੇ ਇਹ ਕਲਯੁਗ ਦੇ ਵਿੱਚ ਕੂੜ ਦੇ ਰਾਜ ਦੇ ਵਿੱਚ ਸੱਚੇ ਨਾਮ ਦੀ ਵਡਿਆਈ ਹੈ। ਤੋ ਸੱਚੇ ਨਾਮ ਦੇ ਨਾਲ ਪ੍ਰੀਤ ਜੋੜ ਕੇ, ਕਿਉਂਕਿ ਕੂੜ ਮਾਇਆ ਹੈ, ਇਹ ਡੋਬ ਦਿੰਦੀ ਹੈ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਕੂੜ ਕੂੜੇ ਨੇਹੁ ਲੱਗਾ, ਜਿਸ ਤਰ੍ਹਾਂ ਸਾਡਾ ਭੈਣ ਭਰਾ, ਰਿਸ਼ਤੇਦਾਰ, ਧੀਆਂ ਪੁੱਤਰ, ਸਾਕ ਸੰਬੰਧੀ, ਇੱਥੋਂ ਤੱਕ ਦੱਸਿਆ ਵੀ ਮਾਇਆ ਮੀਆਂ ਜਿਹੜਾ ਪਤੀ ਹੈ ਇਹ ਵੀ ਕੂੜਾ ਹੈ, ਤੇ ਪਤਨੀ ਜਿਹੜੀ ਹੈ ਇਹ ਵੀ ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ, ਕੂੜ ਕੂੜੇ ਨੇਹੁ ਲੱਗਾ। ਜਦੋਂ ਸਾਡਾ ਨੇਹ ਝੂਠ ਦੇ ਨਾਲ ਲੱਗ ਗਿਆ ਤੇ ਫਿਰ ਸੱਚ ਤਾਂ ਸਾਡੇ ਤੋਂ ਦੂਰ ਹੋ ਗਿਆ ਨਾ ਗੁਰੂ ਪਿਆਰੇ। ਤੇ ਕੂੜ ਕੂੜੇ ਨੇਹੁ ਲੱਗਾ ਵਿਸਰਿਆ ਕਰਤਾਰ, ਫਿਰ ਕਰਤਾਰ ਵੀ ਦੂਰ ਹੋ ਗਿਆ। ਤੂੰ ਕਿਸ ਨਾਲ ਕੀਜੇ ਦੋਸਤੀ, ਕਹਿੰਦੇ ਕਿਹਦੇ ਨਾਲ ਫਿਰ ਅਸੀਂ ਪਿਆਰ ਕਰੀਏ। ਸਭ ਜਗ ਚੱਲਣਹਾਰ, ਸਾਰਾ ਜਗ ਫਿਰ ਆਉਣ ਜਾਣ ਦੇ ਵਿੱਚ ਹੀ ਫਸਿਆ ਹੋਇਆ।
लुधियाना को बुलाओ ना, उसको क्यों सुना दिया? मैंने कहा।
ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਇਹ ਜੋ ਕੂੜ ਦਾ ਸੰਸਾਰ ਬਣਿਆ ਹੈ, ਕਾਲ ਦਾ ਸਮੇਂ ਦੇ ਵਿੱਚ ਜੋ ਕਲਯੁਗ ਜਿਸ ਦਾ ਨਾਮ ਰੱਖਿਆ, ਇਹਦੇ ਵਿੱਚ ਰਾਜ ਵੀ ਕੂੜ ਦਾ ਹੈ, ਪਰਜਾ ਵੀ ਕੂੜੀ ਹੈ, ਤੇ ਜਿਹੜਾ ਪ੍ਰੀਤ ਪਈ ਹੋਈ ਹੈ ਵੀ ਝੂਠ ਦੇ ਨਾਲ ਹੀ ਪਈ ਹੋਈ। ਜਿੰਨਾ ਕੋਈ ਦੇਖੋ ਝੂਠ ਬੋਲੇਗਾ, ਉਨਾ ਜ਼ਿਆਦਾ ਉਸਨੂੰ ਲੋਕ ਵਡਿਆਉਂਦੇ ਹਨ, ਕਿਉਂਕਿ ਚਤਰ ਹੈ, ਚਲਾਕ ਹੈ, ਤੋ ਮਾਇਆ ਦੇ ਪਿੱਛੇ ਦੌੜਦਾ ਹੈ, ਝੂਠ ਬੋਲਦਾ ਹੈ। ਤੋ ਗਲਤ ਕੰਮ ਕਰਕੇ ਜਿਹੜੀ ਮਿਹਨਤ ਨਾਲ ਜਿਹੜੀ ਇਹ ਮਾਇਆ ਨਹੀਂ ਬਣਦੀ, ਜਾਂ ਤੇ ਮਾਇਆ ਬਣਦੀ ਹੈ ਸਤਿਗੁਰ ਦੀ ਕਿਰਪਾ ਦੇ ਨਾਲ, ਬਰਕਤਾਂ ਪੈਂਦੀਆਂ ਹਨ, ਤੇ ਜਾਂ ਮਾਇਆ ਬਣਦੀ ਹੈ ਝੂਠ ਦੇ ਨਾਲ। ਮਿਹਨਤ ਨਾਲ ਇਸ ਕੂੜ ਦੇ ਰਾਜ ਵਿੱਚ ਮਾਇਆ ਨਹੀਂ ਬਣਦੀ। ਤੋ ਇਸ ਕਰਕੇ ਬੜੀ ਬੜੀ ਮਿਹਨਤ ਕਰਨ ਵਾਲੇ, ਸਰੀਏ ਖਿੱਚਣ ਵਾਲੇ, ਨੀਹਾਂ ਪੁੱਟਣ ਵਾਲੇ ਦੋ ਟਾਈਮ ਦੀ ਰੋਟੀ ਨਹੀਂ ਇਕੱਠੀ ਕਰ ਸਕਦੇ। ਤੋ ਇੱਕ ਅਨਪੜ੍ਹ ਮਿਨਿਸਟਰ ਹਨ ਜਿਹੜੇ ਲੱਖਾਂ ਕਰੋੜਾਂ ਰੁਪਏ ਦਬਾ ਕੇ ਸੰਸਾਰ ਦੇ ਵਿੱਚ ਪਾਪ ਕਰਮ ਕਰਕੇ ਮਾਇਆ ਇਕੱਠੀ ਕਰ ਲੈਂਦੇ। ਤੋ ਇਸ ਤਰ੍ਹਾਂ ਗੁਰ ਪਿਆਰਿਓ, ਪਰ ਅੰਤ ਅੰਤ ਸਮੇਂ ਇਹ ਮਾਇਆ ਬੜੀ ਦੁਖਦਾਈ ਹੋ ਜਾਂਦੀ। ਔਰ ਜਿਹੜਾ ਫਿਰ ਇਸ ਮਾਇਆ ਦੇ ਬਾਰੇ ਜਾਂ ਕੋਈ ਐਸਾ ਵਰਣਨ ਕਰਦਾ ਵੀ ਇਹ ਝੂਠ ਹੈ, ਇਹ ਨਹੀਂ ਕਰਨਾ ਚਾਹੀਦਾ, ਫਿਰ ਉਸ ਨੂੰ ਲੱਭ ਕੇ ਸਜ਼ਾ ਦਿੱਤੀ ਜਾਂਦੀ। ਕਬੀਰ ਸਾਹਿਬ ਜਿਸ ਤਰ੍ਹਾਂ ਨਾਮਦੇਵ ਜੀ, ਭਗਤ ਰਵਿਦਾਸ ਜੀ, ਬੜਾ ਇਹਨਾਂ ਦੇ ਨਾਲ ਚਤਰ ਹੋਇਆ। ਤੋ ਹਾਥੀ ਨਾਲ ਬੰਨ੍ਹ ਕੇ ਨਾਮਦੇਵ ਜੀ ਨੂੰ ਸੁੱਟਿਆ ਗਿਆ, ਸ਼ਰਾਬ ਪਿਲਾ ਕੇ ਹਾਥੀ ਦੇ ਅੱਗੇ ਸੁੱਟਿਆ, ਪੋਟਲੀ ਬਣਾ ਕੇ। ਪਰ ਉਸ ਨੂੰ ਪਤਾ ਲੱਗ ਗਿਆ ਹਾਥੀ ਨੂੰ ਪਈ ਇਹ ਪਰਮਾਤਮਾ ਦਾ ਰੂਪ ਹੈ। ਉਸ ਪੋਟਲੀ ਨੂੰ ਜਿਹਦੇ ਚ ਨਾਮਦੇਵ ਨੂੰ ਬੰਨਿਆ ਸੀ, ਹਾਥੀ ਨੇ ਚੁੱਕਿਆ ਜ਼ਰੂਰ, ਬੜੇ ਸਤਿਕਾਰ ਨਾਲ ਰੱਖ ਕੇ ਫਿਰ ਉਹਦੇ ਚਰਨਾਂ ਵਿੱਚ ਹਾਥੀ ਨੇ ਮੱਥਾ ਟੇਕਿਆ। ਤੋ ਸੰਸਾਰ ਜਿਹੜਾ ਹੈ ਭੁੱਲ ਗਿਆ ਹੈ, ਪਰ ਜੋ ਪਰਮਾਤਮਾ ਦੇ ਜੀਵ ਹਨ ਉਹਨਾਂ ਨੂੰ ਕੋਈ ਮਾਰ ਨਹੀਂ ਸਕਦਾ। ਜੇਲ੍ਹ ਵਿੱਚ ਸੁੱਟਿਆ, ਪਾਣੀ ਵਿੱਚ ਡੁਬੋਇਆ ਕਬੀਰ ਸਾਹਿਬ ਨੂੰ, ਬੰਨ ਕੇ ਸੁੱਟ ਦਿੱਤਾ, ਪੱਥਰ ਬਣ ਕੇ ਸੁੱਟਤੇ ਪਏ, ਹੁਣ ਤਾਂ ਡੁੱਬੇ ਗਏ ਡੁੱਬੇ। ਪਰ ਮਹਾਰਾਜ ਕਹਿੰਦੇ ਮਿਰਗਸ਼ਾਲਾ ਪਰ ਬੈਠੇ ਕਬੀਰ, ਪੱਥਰ ਡੁੱਬ ਗਏ, ਉਹ ਜਿਹੜੀ ਛਾਲ ਧਰੀ ਸੀ ਉਹਦੇ ਉੱਤੇ ਬਹਿ ਗਏ, ਆਸਣ ਲਾ ਕੇ ਪਾਣੀ ਦੇ ਵਿੱਚ ਹੀ ਬਾਹਰ ਆ ਗਏ। ਕਿਉਂਕਿ ਹੋਰੇ ਹੋਰੇ ਤਿਰ ਗਏ ਡੁੱਬੇ ਜਿਨ ਸਿਰ ਪਾਰ। ਉਹ ਡੁੱਬ ਗਏ, ਡੁਬੋਣ ਵਾਲੇ ਡੁੱਬ ਗਏ, ਪਰ ਜਿਹੜੇ ਪਰਮਾਤਮਾ ਦੇ ਨਾਲ ਜਿਹੜੇ ਹੋਰੇ ਹੋ ਗਏ, ਦੁੱਖ ਪਾਪ ਸੰਤਾਪ ਤੋਂ ਜਿਹੜੇ ਉੱਪਰ ਉੱਠ ਗਏ, ਉਹ ਹਲਕੇ ਹੋ ਕੇ ਬਾਹਰ ਆ ਗਏ। ਉਹ ਸੱਚ ਨਹੀਂ ਡੁੱਬਦਾ ਗੁਰੂ ਪਿਆਰਿਓ। ਪਰ ਇਹ ਸੱਚ ਦੀ ਗੱਲ ਕਹਿਣ ਵਾਲੇ ਨੂੰ ਸਜ਼ਾਵਾਂ ਬੜੀਆਂ ਦਿੱਤੀਆਂ ਜਾਂਦੀਆਂ, ਪਰ ਸੰਤਾਂ ਭਗਤਾਂ ਨੂੰ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਹੁੰਦੀ। ਸੋ ਦੇਖੋ, ਬਨਾਰਸ ਦੀ ਧਰਤੀ ਤੇ ਭਗਤ ਕਬੀਰ ਜੀ ਨੇ, ਰਵਿਦਾਸ ਜੀ ਨੇ ਇਹ ਪਰਮਾਤਮਾ ਦੇ ਗਿਆਨ ਨੂੰ ਉਜਾਗਰ ਕੀਤਾ। ਭਾਵੇਂ ਕਿੰਨੀ ਵੀ ਸਜ਼ਾ ਹੋਈ, ਪਰ ਉਹਨਾਂ ਨੇ ਜੋ ਅਸਲੀ ਗੱਲ ਸੀ ਉਹ ਰੱਖ ਦਿੱਤੀ ਸਭ ਦੇ ਸਾਹਮਣੇ, ਤੇ ਅੱਗੇ ਜੋ ਸਜ਼ਾ ਮਿਲੀ ਉਹ ਵੀ ਸਹਿ ਲਈ। ਪਰ ਪਰਮਾਤਮਾ ਆਪਣੇ ਭਗਤਾਂ ਦੀ ਜੁਗੋ ਜੁਗ ਰੱਖਿਆ ਕਰਦਾ ਹੁੰਦਾ ਹੈ ਤੇ ਕਰਦਾ ਰਿਹਾ ਹੈ ਤੇ ਕਰਦਾ ਹੈ ਤੇ ਅੱਗੇ ਵੀ ਕਰੇ। ਕਦੀ ਨਾ ਕਦੀ ਆਪਣੇ ਭਗਤ ਨੂੰ ਉਬਾਰ ਦਿੰਦਾ, ਭਾਵੇਂ ਕਿੰਨਾ ਵੀ ਕੋਈ ਨਿੰਦਾ ਕਰ ਦੇ, ਪਰ ਪਰਮਾਤਮਾ ਉਸ ਨੂੰ ਸਜ਼ਾ ਵੀ ਦਿੰਦਾ ਹੈ ਔਰ ਆਪਣੇ ਭਗਤ ਨੂੰ ਬਚਾ ਵੀ ਲੈਂਦਾ। ਇਸ ਕਰਕੇ ਭਗਤਾਂ ਤੇ ਸੰਸਾਰੀਆਂ ਦਾ ਜਿਹੜਾ ਅਗਰ ਜੋੜ ਨਹੀਂ ਬਣਦਾ ਤੇ ਫਿਰ ਸਮਝ ਲੈਣਾ ਵੀ ਇਹ ਜੋ ਜੀਵ ਜਿਹੜਾ ਆਪਣੇ ਆਪ ਨੂੰ ਸੱਚ ਕਰੇ ਝੂਠਾ। ਜੇ ਉਹਦੀ ਤੁਹਾਡੇ ਨਾਲ ਬਣ ਗਈ ਹੈ ਤੇ ਸਮਝੋ ਉਹ ਵੀ ਸੱਚੇ ਰਸਤੇ ਤੇ ਤੁਰਿਆ ਹੋਇਆ ਹੈ, ਨਹੀਂ ਤਾਂ ਉਹ ਤਾਂ ਫਿਰ ਭਗਤਾਂ ਦੀ ਨਿੰਦਾ ਹੀ ਕਰਦੇ ਰਹਿੰਦੇ ਹਨ। ਮਨਮੁਖ ਮੁਕਤ ਜਿਹੜੇ ਜੀਵ ਹਨ ਉਹਨਾਂ ਦਾ ਜੀਵਨ ਪਸ਼ੂਆਂ ਵਾਲਾ ਹੁੰਦਾ ਹੈ, ਤਾਂ ਉਹ ਕਿਉਂਕਿ ਵਡਿਆਈ ਨਹੀਂ ਦੇਖ ਸਕਦੇ ਭਗਤਾਂ ਦੀ, ਇਸ ਕਰਕੇ ਉਹਨਾਂ ਦੀ ਨਿੰਦਾ ਕਰਦੇ ਰਹਿੰਦੇ। ਤੇ ਜਦੋਂ ਉਹਨਾਂ ਨੂੰ ਸਮਝ ਆਉਂਦੀ ਵੀ ਇਹ ਗਲਤ ਕੰਮ ਹੋ ਗਿਆ, ਜਦੋਂ ਜਾਗ ਜਾਂਦੇ ਹਨ ਫਿਰ ਪਛਤਾਉਂਦੇ ਹਨ ਵੀ ਅਸੀਂ ਮਾੜਾ ਕਰ ਦਿੱਤਾ, ਸਾਡਾ ਅਸੀਂ ਕਿਉਂ ਸੁੱਤੇ ਰਹਿ ਗਏ, ਕਿਉਂ ਪਾਪ ਚੜਾ ਲਿਆ। ਉਹ ਮਾਲਕ ਨੇ ਭੁਲਾਏ ਤੇ ਮਾਲਕ ਨੇ ਤੁਹਾਡੇ ਸਾਹਮਣੇ ਉਜਾਗਰ ਕਰ ਦਿੱਤੇ, ਤੇ ਅੱਜ ਫਿਰ ਉਹ ਆਪਣੀਆਂ ਭੁੱਲਾਂ ਬਖਸ਼ਾਂਦੇ ਫਿਰਦੇ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਇਹ ਕੂੜ ਦੇ ਰਾਜ ਦੇ ਵਿੱਚ ਸਭ ਕੁਝ ਝੂਠ ਹੀ ਹੈ ਸੱਚੇ ਨਾਮ ਤੋਂ ਬਿਨਾਂ। ਜੇ ਸੱਚੇ ਨਾਮ ਦੇ ਨਾਲ ਜੁੜੇ ਹਾਂ ਤੇ ਫਿਰ ਮਾਇਆ ਵੀ ਸੁੱਚੀ ਹੈ, ਬੱਚੇ ਵੀ ਠੀਕ ਨੇ, ਪਰਿਵਾਰ ਵੀ ਠੀਕ ਹੈ, ਸੰਗੀ ਸਾਥੀ ਵੀ ਠੀਕ, ਫਿਰ ਕੋਈ ਕੂੜਾ ਨਹੀਂ। ਤੇ ਜੇ ਫਿਰ ਕੂੜ ਦੇ ਨਾਲ ਹੀ ਨਹੀਂ ਲੱਗ ਗਿਆ, ਸੱਚ ਦੇ ਨਾਲ ਕੋਈ ਜੁੜਿਆ ਹੀ ਨਹੀਂ, ਤੇ ਫਿਰ ਤਾਂ ਸਜ਼ਾ ਮਿਲਣੀ ਹੈ, ਫਿਰ ਆਪਸ ਵਿੱਚ ਬਣਨੀ ਵੀ ਨਹੀਂ ਹੈ। ਉਹ ਮਹਾਰਾਜ ਜੀ ਨੇ ਦੱਸ ਦਿੱਤਾ ਵੀ ਸੱਚ ਦਾ ਤੇ ਝੂਠ ਦਾ ਕਦੀ ਮੇਲ ਨਹੀਂ ਹੁੰਦਾ। ਤੋ ਇਸ ਕਰਕੇ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ, ਇਹਨਾਂ ਦਾ ਜੋੜ ਨਹੀਂ ਹੁੰਦਾ ਆਪਸ ਵਿੱਚ, ਤੋ ਇਹਨਾਂ ਦੀ ਬਣਦੀ ਵੀ ਨਹੀਂ। ਤੇ ਭਗਤ ਤਾਂ ਮਤਲਬ ਉਹਨਾਂ ਨੂੰ ਕਦੀ ਸਜ਼ਾ ਨਹੀਂ ਦਿੰਦੇ, ਨਾ ਮਾੜਾ ਕਹਿੰਦੇ, ਪਰ ਪਰਮਾਤਮਾ ਸਜ਼ਾ ਦੇ ਦਿੰਦਾ, ਕਿਉਂਕਿ ਉਸ ਨੂੰ ਆਪਣੇ ਭਗਤ ਪਿਆਰੇ ਹਨ। ਇਸ ਕਰਕੇ ਗੁਰੂ ਪਿਆਰਿਓ, ਜੇ ਭਗਤੀ ਕਰ ਰਹੇ ਹੋ, ਨਾਮ ਜਪ ਰਹੇ ਹੋ, ਦੂਜੇ ਨੂੰ ਆਪ ਸਮਝ ਰਹੇ ਹੋ, ਦੂਜੇ ਨੂੰ ਸਮਝਾ ਰਹੇ ਹੋ, ਆਪ ਜਪ ਰਹੇ ਹੋ, ਦੂਜੇ ਨੂੰ ਜਪਾ ਰਹੇ ਹੋ, ਤਾਂ ਫਿਰ ਕੋਈ ਕਰੀ ਜਾਵੇ, ਕਰੀ ਜਾਣ ਦਿਓ, ਤੁਹਾਨੂੰ ਪਤਾ ਲੱਗ ਜਾਏ। ਚੌਥੇ ਪਦ ਦਾ ਗਿਆਨ ਵਾਲਾ ਅੱਖਾਂ ਦੇ ਵਿੱਚ ਜਦੋਂ ਦ੍ਰਿਸ਼ਟੀ ਪਾਉਂਦਾ, ਉਹਦੇ ਮੱਥੇ ਨੂੰ ਦੇਖਦਾ, ਪਤਾ ਲੱਗ ਜਾਂਦਾ। ਜੇ ਤਾਂ ਉਹ ਆਕੜਿਆ ਹੋਇਆ ਹੈ, ਉਵੇਂ ਹੰਕਾਰ ਦੇ ਵਿੱਚ ਆਪਣੇ ਗਿਆਨ ਨੂੰ ਉੱਚਾ ਕਰਨਾ ਚਾਹੁੰਦਾ ਹੈ, ਹਰਾਉਣਾ ਚਾਹੁੰਦਾ ਹੈ, ਤੇ ਅੱਖਾਂ ਦਾ ਰੰਗ ਕੁਛ ਉਵੇਂ ਹੰਕਾਰ ਦਾ ਹੋਏਗਾ। ਤੇ ਜੇ ਉਸਦੀ ਗਰਦਨ ਨੀਵੀਂ ਹੁੰਦੀ ਜਾ ਰਹੀ ਹੈ, ਉਹ ਨਿਮਰਤਾ ਦੇ ਵਿੱਚ, ਭੋਲੇ ਭਾਵ ਦੇ ਵਿੱਚ ਸਮਾਉਂਦਾ ਚਲਾ ਜਾ ਰਿਹਾ, ਡਿੱਗਦਾ ਹੀ ਚਲਾ ਜਾ ਰਿਹਾ, ਤੇ ਸਮਝੋ ਕਿ ਉਸ ਨੂੰ ਆਪਣੀ ਗਿਲਟੀ ਫੀਲ ਹੈ। ਉਹ ਪਰਮੇਸ਼ਰ ਦੇ ਗੁਣ ਗਾਣਾ ਚਾਹੁੰਦਾ, ਆਪਣੀਆਂ ਭੁੱਲਾਂ ਬਖਸ਼ਾਂਦਾ ਬਖਸ਼ਾਣਾ ਚਾਹੁੰਦਾ, ਹਉਮੈ ਤੋਂ ਰਹਿਤ ਹੋਣਾ ਚਾਹੁੰਦਾ। ਇਸ ਤਰ੍ਹਾਂ ਗੁਰੂ ਪਿਆਰਿਓ, ਇਸ ਕੂੜ ਦੇ ਰਾਜ ਵਿੱਚ ਆਪਣੇ ਨੌ ਘਰਾਂ ਦੇ ਵਿੱਚ ਜਸ ਸੰਤੋਖ ਦਾ ਪਹਿਰਾ ਰੱਖੋ ਤੇ ਫਿਰ ਇਹ ਜਿਹੜਾ ਜਪਿਆ ਹੋਇਆ ਸਾਡਾ ਖਜ਼ਾਨਾ ਹੈ, ਇਸ ਨੂੰ ਫਿਰ ਕੋਈ ਛੇੜ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਹੁਤ ਬਹੁਤ ਧੰਨਵਾਦ ਬਾਪੂ ਜੀ ਆਪ ਜੀ ਦਾ। ਅਕਾਲ ਪੁਰਖ ਚੜ੍ਹਦੀਆਂ।